ਜਿਹੜੀਆਂ ਕੁੜੀਆਂ ਅਣਜਾਣ ਮੁੰਡਿਆਂ ਤੇ ਯਕੀਨ ਕਰ ਲੈਂਦੇ ਨੇ ਜਾਂ ਫਿਰ ਉਹਨਾਂ ਦੇ ਨਾਲ Friendship ਕਰ ਲੈਂਦੇ ਨੇ, ਤਾਂ ਆਹ ਖਬਰ ਉਹਨਾਂ ਦੇ ਬੇਹੱਦ ਕੰਮ ਦੀ ਰਹਿਣ ਵਾਲੀ ਆ। ਖਬਰ ਨੂੰ ਜ਼ਰੂਰ ਧਿਆਨ ਨਾਲ ਦੇਖੋ ਤੇ ਅਜਿਹੇ ਮੁੰਡਿਆਂ ਤੋਂ ਸਾਵਧਾਨ ਰਹੋ। ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ Akhandlok ਅਤੇ ਅੱਜ ਤੁਹਾਨੂੰ ਅਸੀਂ ਇੱਕ ਅਜਿਹਾ ਮਾਮਲਾ ਦਿਖਾਉਣ ਜਾ ਰਹੇ ਹਾਂ ਜਿਸ ਨੂੰ ਸੁਣ ਕੇ ਤੁਹਾਡੇ ਵੀ ਪੈਰਾਂ ਹੇਠੋਂ ਜ਼ਮੀਨ ਖਿਸਕ ਜਾਵੇਗੀ ਕਿ ਅੱਜ ਕੱਲ੍ਹ ਦੇ ਲੋਕ ਦੇਖਣ ਨੂੰ ਕੁਝ ਹੋਰ ਤੇ ਵਿੱਚੋਂ ਕੁਝ ਹੋਰ ਹੁੰਦੇ ਨੇ। ਕਹਿ ਸਕਦੇ ਹਾਂ ਕਿ ਦੁਨੀਆ ਦੇ ਦੋ ਦੋ ਚਿਹਰੇ ਸਾਹਮਣੇ ਆ ਰਹੇ ਨੇ। ਜਿੱਥੇ ਕਿ ਇੱਕ ਲੜਕੀ ਦੀ ਜਦੋਂ ਪਟਿਆਲਾ ਦੀ ਨਹਿਰ ਦੇ ਵਿੱਚੋਂ ਲਾਸ਼ ਮਿਲੀ ਤਾਂ ਉਸ ਦੀ ਤਫਤੀਸ਼ ਦੇ ਵਿੱਚ ਵੱਡਾ ਖੁਲਾਸਾ ਹੋਇਆ। ਇਹ ਲੜਕੀ ਜਿਸ ਦੀ ਉਮਰ ਮਹਿਜ਼ ਬਾਈ ਸਾਲਾਂ ਦੀ ਦੱਸੀ ਜਾ ਰਹੀ ਹੈ ਤੇ ਇਹ ਏਅਰਹੋਸਟਸ ਦੀ ਸਟੂਡੈਂਟ ਹੈ ਤੇ ਇੱਕ ਤੇਤੀ ਸਾਲਾ ਨੌਜਵਾਨ ਜੋ ਕਿ ਪੁਲਿਸ ਦਾ ਮੁਲਾਜ਼ਮ ਸੀ, ਉਹ ਇਸ ਦੇ ਨਾਲ ਨੇੜਤਾ ਵਧਾਉਂਦਾ ਤੇ ਇਸ ਦੇ ਨਾਲ ਗੱਲਬਾਤ ਕਰਦਾ। ਪੰਜ ਛੇ ਮਹੀਨੇ ਇਸ ਦੇ ਨਾਲ Friendship ਕੀਤੀ ਤੇ ਇਸ ਤੋਂ ਬਾਅਦ ਇਸ ਦੇ ਨਾਲ ਸਰੀਰਕ ਸੰਬੰਧ ਵੀ ਬਣਾਏ ਤੇ ਉਸ ਤੋਂ ਬਾਅਦ ਕੁਝ ਅਜਿਹੀ ਗੱਲ ਨਿਕਲ ਕੇ ਸਾਹਮਣੇ ਆਈ ਜਿਸ ਤੋਂ ਬਾਅਦ ਇਸ ਦੇ ਬੁਆਏਫ੍ਰੈਂਡ ਯਾਨੀ ਕਿ ਉਸ ਪੁਲਿਸ ਮੁਲਾਜ਼ਮ ਦੇ ਵੱਲੋਂ ਇਸ ਨੂੰ ਨਹਿਰ ਦੇ ਵਿੱਚ ਧੱਕਾ ਦੇ ਕੇ ਇਸ ਨੂੰ ਮਾਰ ਮੁਕਾਇਆ, ਜਿਸ ਤੋਂ ਬਾਅਦ ਇਸ ਦੀ ਡੈੱਡ ਬੋਡੀ ਮਿਲੀ ਹੈ। ਤਾਂ ਹੁਣ ਇੱਕ ਵੱਡੇ ਖੁਲਾਸੇ ਸਾਹਮਣੇ ਆਏ ਤੇ ਇਸ ਦੇ ਪ੍ਰੇਮੀ ਨੂੰ ਗ੍ਰਿਫਤਾਰ ਕਰ ਲਿਆ। ਤਾਂ ਦੱਸ ਦਈਏ ਕਿ ਜਿਹੜੀ ਇਹ ਲੜਕੀ ਆ, ਇਹ ਇੱਥੇ ਪੀਜੀ ਦੇ ਵਿੱਚ ਰਹਿ ਰਹੀ ਸੀ ਤੇ ਏਅਰਹੋਸਟਸ ਦੀ ਸਟੂਡੈਂਟ ਸੀ ਤੇ ਇਹ ਜਿਹੜਾ ਮੁਲਾਜ਼ਮ ਸੀ ਇਹ ਮੋਹਾਲੀ ਦੇ ਵਿੱਚ ਤੈਨਾਤ ਸੀ ਤੇ ਇਸ ਨੇ ਇਸ ਨਿਸ਼ਾ ਸੋਨੀ ਦੇ ਨਾਲ ਨੇੜਤਾ ਵਧਾਉਂਦੇ ਹੋਏ ਇਸ ਦੇ ਨਾਲ ਸਰੀਰਕ ਸੰਬੰਧ ਬਣਾਏ ਤੇ ਆਪਣੇ ਆਪ ਨੂੰ ਪਹਿਲਾਂ ਉਸਨੇ ਕੁਆਰਾ ਦੱਸਿਆ, ਜਦ ਕਿ ਇਹ ਮੁਲਾਜ਼ਮ ਵਿਆਹਿਆ ਹੋਇਆ ਸੀ ਜਿਸ ਦੀ ਪਤਨੀ Australia ਦੇ ਵਿੱਚ ਰਹਿ ਰਹੀ ਹੈ ਤੇ ਇਸ ਦੀ ਇੱਕ ਇਸ ਦਾ ਇੱਕ ਬੇਟਾ ਵੀ ਹੈ। ਤੇ ਜਦੋਂ ਇਸ ਨੂੰ ਪਤਾ ਲੱਗਦਾ ਹੈ ਕਿ ਉਸ ਦੀ ਪਤਨੀ ਬਹੁਤ ਜਲਦ Australia ਤੋਂ ਵਾਪਿਸ ਆ ਰਹੀ ਹੈ ਤਾਂ ਫਿਰ ਇਸ ਨੇ ਨਿਸ਼ਾ ਨੂੰ ਰੋਪੜ ਬੁਲਾਇਆ ਤੇ ਉੱਥੇ ਜਿਹੜਾ ਕਿ ਇਸ ਨੂੰ ਨਹਿਰ ਦੇ ਵਿੱਚ ਧੱਕਾ ਦੇ ਦਿੱਤਾ, ਜਿਸ ਤੋਂ ਬਾਅਦ ਜਦੋਂ ਇਸ ਦੀ ਪਟਿਆਲਾ ਨਹਿਰ ਦੇ ਵਿੱਚੋਂ ਲਾਸ਼ ਬਰਾਮਦ ਹੋਈ, ਉਸ ਤੋਂ ਬਾਅਦ ਪੁਲਿਸ ਨੇ ਕਾਰਵਾਈ ਕੀਤੀ ਅਤੇ ਇਸ ਦੀ ਲਾਸ਼ ਰੋਪੜ ਪੁਲਿਸ ਨੂੰ ਸੌਂਪ ਦਿੱਤੀ ਗਈ ਤੇ ਇਸ ਦੇ ਵਿੱਚ ਇਸ ਪੁਲਿਸ ਮੁਲਾਜ਼ਮ ਨੂੰ ਜੋ ਕਿ ਮੋਹਾਲੀ ਦੇ ਵਿੱਚ ਤਾਇਨਾਤ ਆ, ਇਸ ਨੂੰ ਜਿਹੜਾ ਕਿ ਗ੍ਰਿਫਤਾਰ ਕਰ ਲਿਆ। ਵੱਖ-ਵੱਖ ਧਾਰਾਵਾਂ ਤਹਿਤ ਮਾਮਲਾ ਦਰਜ ਕਰਕੇ ਮਾਮਲੇ ਦੀ ਅਗਲੀ ਜਾਂਚ ਜਿਹੜੀ ਕਿ ਸ਼ੁਰੂ ਕਰ ਦਿੱਤੀ ਗਈ ਹੈ। ਤਾਂ ਦੱਸ ਦਈਏ ਕਿ ਜਿਹੜੀ ਨਿਸ਼ਾ ਸੋਨੀ ਆ, ਇਹ ਹਿਮਾਚਲ ਪ੍ਰਦੇਸ਼ ਦੀ ਰਹਿਣ ਵਾਲੀ ਸੀ ਤੇ ਇੱਥੇ ਇੱਕ ਪੀਜੀ ਦੇ ਵਿੱਚ ਰਹਿ ਰਹੀ ਸੀ, ਜਿਸ ਦੌਰਾਨ ਇਸ ਦੀ ਜਿਹੜੀ ਕਿ ਜਾਣ ਪਹਿਚਾਣ ਇਸ ਮੁਲਜ਼ਮ ਦੇ ਨਾਲ ਹੋ ਜਾਂਦੀ ਹੈ ਤੇ ਇਸ ਨੂੰ ਆਪਣੇ ਪਿਆਰ ਦੇ ਜਾਲ ਦੇ ਵਿੱਚ ਫਸਾ ਲੈਂਦਾ ਹੈ ਤੇ ਆਪਣੇ ਆਪ ਨੂੰ ਕੁਆਰਾ ਦੱਸਦਾ, ਕਿਉਂਕਿ ਇਸ ਦੀ ਉਮਰ ਤੇਤੀ ਸਾਲ ਦੱਸੀ ਜਾ ਰਹੀ ਹੈ। ਕੁਆਰਾ ਦੱਸ ਕੇ ਇਸ ਦੇ ਨਾਲ ਸਾਰੀਆਂ ਹੱਦਾਂ ਪਾਰ ਕਰ ਲਈਆਂ ਤੇ ਇਸ ਦੇ ਨਾਲ ਸਰੀਰਕ ਸੰਬੰਧ ਵੀ ਬਣਾਏ, ਕਿਉਂਕਿ ਕੁੜੀ ਅਣਜਾਣ ਸੀ ਕਿ ਇਹ ਵਿਆਹਿਆ ਹੋਇਆ। ਪਰ ਉਸ ਤੋਂ ਬਾਅਦ ਜਦੋਂ ਪਤਾ ਲੱਗਦਾ ਕਿ ਮੇਰੀ ਪਤਨੀ ਨੇ ਜਲਦ ਵਾਪਿਸ ਆਉਣਾ, ਤਾਂ ਉਸਨੇ ਇਸ ਨੂੰ ਜਿਹੜਾ ਕਿ ਰਾਹ ਦੇ ਵਿੱਚ ਹਟਾਉਣ ਦੇ ਵਾਸਤੇ ਇਸ ਨੂੰ ਮੌਤ ਦੇ ਘਾਟ ਉਤਾਰ ਦਿੱਤਾ। ਪਰ ਕਦੇ ਵੀ ਜਿਹੜੇ ਅਜਿਹੇ ਕੰਮ ਹੁੰਦੇ ਨੇ ਉਹ ਕਦੇ ਵੀ ਲੁਕਦੇ ਨਹੀਂ, ਇਸ ਦੇ ਪਿੱਛੇ ਕਦੇ ਨਾ ਕਦੇ ਜਾਂਚ ਹੋ ਕੇ ਕਾਰਵਾਈ ਜ਼ਰੂਰ ਹੁੰਦੀ ਹੈ। ਤਾਂ ਪੁਲਿਸ ਨੇ ਕਾਰਵਾਈ ਕਰਦੇ ਹੋਏ ਇਸ ਮੁਲਜ਼ਮ ਨੂੰ ਗ੍ਰਿਫਤਾਰ ਕਰ ਲਿਆ। ਤਾਂ ਲੜਕੀ ਦੇ ਪਰਿਵਾਰ ਦੇ ਵੱਲੋਂ ਸਖਤ ਤੋਂ ਸਖਤ ਕਾਰਵਾਈ ਦੀ ਮੰਗ ਕੀਤੀ ਜਾ ਰਹੀ ਆ। ਤਾਂ ਇੱਥੇ ਲੋਕੋ, ਤੁਸੀਂ ਵੀ ਜ਼ਰਾ ਸੁਚੇਤ ਹੋ, ਕਿਸੇ ਤੇ ਵੀ, ਕਿਸੇ ਵੀ ਅਣਜਾਣ ਵਿਅਕਤੀ ਦੇ ਉੱਤੇ ਜੇ ਇੰਨਾ ਭਰੋਸਾ ਵੀ ਨਾ ਕਰੋ ਕਿ ਕੱਲ ਨੂੰ ਤੁਹਾਨੂੰ ਆਪਣੀ ਜਾਨ ਤੋਂ ਹੱਥ ਧੋਣਾ ਪੈ ਜਾਵੇ। ਇਸ ਕੁੜੀ ਨੂੰ ਕੀ ਪਤਾ ਸੀ, ਇਹ ਤਾਂ ਆਪਣੇ ਸੁਪਨੇ ਸਜਾਈ ਬੈਠੀ ਸੀ ਕਿ ਸ਼ਾਇਦ ਇਸ ਦਾ ਉਹਦੇ ਨਾਲ ਵਿਆਹ ਹੋ ਜਾਵੇਗਾ ਤੇ ਇੱਕ ਚੰਗੀ ਜ਼ਿੰਦਗੀ ਬਤੀਤ ਕਰਨਗੇ, ਪਰ ਉਸ ਮੁਲਜ਼ਮ ਦੇ ਦਿਮਾਗ ਦੇ ਵਿੱਚ ਕੁਝ ਹੋਰ ਸੀ। ਉਹ ਸਿਰਫ ਇਸ ਦੇ ਨਾਲ ਸਮਾਂ ਬਿਤਾ ਕੇ ਇਸ ਦੇ ਨਾਲ ਸਰੀਰਕ ਸੰਬੰਧ ਬਣਾਉਣ ਤੱਕ ਸੋਚਦਾ ਸੀ ਤੇ ਜਦੋਂ ਉਸ ਨੂੰ ਆਪਣੀ ਪਤਨੀ ਦਾ ਖਿਆਲ ਆਇਆ ਤਾਂ ਉਸ ਨੇ ਇਸ ਨੂੰ ਆਪਣੇ ਰਾਹ ਦੇ ਵਿੱਚੋਂ ਹਟਾ ਦਿੱਤਾ। ਤਾਂ ਕਿਸੇ ਵੀ ਅਣਜਾਣ ਦੇ ਉੱਤੇ ਇਸ ਤਰੀਕੇ ਦੇ ਵਿਸ਼ਵਾਸ ਨਾ ਕਰੋ ਤੇ ਨਾ ਹੀ ਕਿਸੇ ਦੇ ਨਾਲ ਇੰਨੀਆਂ ਹੱਦਾਂ ਪਾਰ ਕਰੋ ਕਿ ਬਾਅਦ ਦੇ ਵਿੱਚ ਤੁਹਾਨੂੰ ਵੀ ਪਛਤਾਵਾ ਪੱਲੇ ਰਹਿ ਜਾਵੇ। ਤਾਂ ਦੱਸ ਦਈਏ ਕਿ ਇਸ ਮਾਮਲੇ ਦੇ ਵਿੱਚ ਵੱਡਾ ਖੁਲਾਸਾ ਜਿਹੜਾ ਕਿ ਸਾਹਮਣੇ ਆਇਆ। Bureau report, Akhandlok.